ਨਹੀਂ, ਦੇਖੋ, ਅਸੀਂ ਅੱਜ ਬਾਈ ਸਰਬਜੀਤ ਸਿੰਘ ਜੀ ਖਾਲਸਾ ਤੇ ਬਾਪੂ ਤਰਸੇਮ ਸਿੰਘ ਜੀ ਨਾਲ ਹਲਕੇ ਦਾ ਜਿਵੇਂ ਕਹਿ ਲਈਏ ਵੀ ਦੌ- ਧੰਨਵਾਦੀ ਦੌਰੇ 'ਚ ਆਏ ਹੋਏ ਆ, ਤੇ ਜਿਹੜਾ ਕੈਂਡੀਡੇਟ ਵਾਲੀ ਗੱਲ ਆ, ਉਹ ਵੀ ਸਾਰਿਆਂ ਦਾ ਪੰਥਕ ਫੈਸਲਾ ਹੈਗਾ, ਜੋ ਵੀ ਹੋਊਗਾ ਸਾਡੇ ਸਿਰ ਮੱਥੇ ਹੈਗਾ। ਤੇ ਪਰ ਪਰ ਇਹਦੇ ਵਿੱਚ ਇੱਕ ਪਰਿਵਾਰਕ ਡਿਸੀਜਨ ਆ। ਪਰਿਵਾਰ, ਮੈਂ ਤੁਸੀਂ ਜੋ ਸੋਚ ਰਹੇ ਹੋ ਉਹ ਨਹੀਂ ਪਰਿਵਾਰ, ਪਰਿਵਾਰ ਉਹ ਆ ਜੋ ਦੀਪ ਬਾਈ ਨੂੰ ਚਾਹਣ ਵਾਲੀ ਸੰਗਤ ਆ, ਜੋ ਬਾਈ ਦੇ ਫਿਊਨਰਲ ਤੇ, ਲਾਸਟ ਰਾਈਟਸ ਤੇ ਉੱਥੇ ਪਹੁੰਚੇ ਜਾਂ ਬਾਈ ਦੇ ਭੋਗ ਤੇ ਆਪਣੇ ਅਮ, ਫਤਿਹਗੜ੍ਹ ਸਾਹਿਬ ਆਏ ਸੀਗੇ, ਉਹ ਸਾਡਾ ਪਰਿਵਾਰ ਆ। ਜੋ ਵੀ ਫੈਸਲਾ ਹੋਊਗਾ ਸਾਡੇ ਸਿਰ ਮੱਥੇ ਆ। ਇਹ ਜਿਹੜੇ ਮੁੱਦੇ ਹੈਗੇ ਆ ਜੀ, ਬਹੁਤ ਮੁੱਦੇ ਆ। ਇਸ ਹਿਸਾਬ ਨਾਲ ਜਿਵੇਂ ਹੁਣ ਵਿਚਰਨ ਲੱਗੇ ਆਂਗੇ ਤਾਂ ਹੌਲੀ ਹੌਲੀ ਸਾਰੇ ਮੁੱਦਿਆਂ ਬਾਰੇ ਵੀ ਜਾਣੂ ਹੋਏ ਆ। ਹੌਲੀ ਹੌਲੀ ਜਿਵੇਂ ਹੁਣ ਪਤਾ ਲੱਗਿਆ ਅੱਜ ਪਿੰਡ 'ਚ ਜਿਹੜਾ ਸਭ ਤੋਂ ਨਿਕਾਸੀ ਵਾਲਾ ਪਾਣੀ ਦਾ ਅਮ, ਸ- ਅ, ਟੋਭਿਆਂ ਦੀ ਨਿਕਾਸੀ ਵਾਲਾ ਉਹ ਮੁੱਦਾ ਬਹੁਤ ਵੱਡਾ ਗਾ। ਫਿਰ ਪਿੰਡ 'ਚ ਜੇ ਆਪਾਂ ਗੱਲ ਕਰ ਲਈਏ, ਨਸ਼ਿਆਂ ਦੇ ਪ੍ਰਤੀ ਬਹੁਤ ਅ, ਨੌਜਵਾਨੀ ਨੂੰ ਧੱਕਾ ਲੱਗ ਰਿਹਾ ਗਾ। ਉਹਦੇ ਕਾਰਜ ਜਿਵੇਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਇੱਕ ਮੁਹਿੰਮ ਵਹੀਰ ਚਲਾ ਕੇ ਇਸ ਚੀਜ਼ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਕੋ- ਕੋਸ਼ਿਸ਼ ਇਹੀ ਹੈ ਵੀ ਉਹ ਸਾਰੀਆਂ ਚੀਜ਼ਾਂ ਅੱਗੇ ਲੈ ਕੇ ਜਾਈਏ। ਬਿਲਕੁਲ, ਇਹ ਤਾਂ ਹੈ ਹੀ ਹੈ ਜੀ, ਜਿਵੇਂ ਬਾਈ ਸਰਬਜੀਤ ਸਿੰਘ ਖਾਲਸਾ ਜੀ ਨੇ ਕਿਹਾ ਵੀ ਸਾਡੀ ਗੱਲ ਚੱਲ ਰਹੀ ਹੈਗੀ, ਤੇ ਅਸੀਂ ਉਮੀਦ ਇਹੀ ਆ ਵੀ ਅਸੀਂ ਇੱਕ ਹੀ ਕੈਂਡੀਡੇਟ, ਪੰਥਕ ਇੱਕ ਹੀ ਕੈਂਡੀਡੇਟ ਲੈ ਕੇ ਆਵਾਂਗੇ। ਦੇਖੋ, ਜਿਹੜੀ ਇਹ ਗੱਲ ਆ ਵੀ ਆਪਾਂ ਕਹਿ ਲਈਏ ਪੰਥ, ਜਦੋਂ ਪੰਥ ਪੋਲੀਟੀਕਲ ਪਾਰਟੀਆਂ ਤੋਂ ਉੱਪਰ ਆ ਜਾਂਦਾ ਹੈਗਾ, ਜੇ ਤੁਸੀਂ ਪੰਥ ਦਾ ਮੁਕਾਬਲਾ ਦੂਜਿਆਂ ਨਾਲ ਕਰੋਗੇ ਤਾਂ ਪੰਥ ਹਮੇਸ਼ਾ ਉੱਪਰ ਹੀ ਰਹਿਣਾ ਹੈਗਾ। ਤੇ ਇਹ ਗੱਲ ਆ ਵੀ ਪੋਲੀਟੀਕਲ ਪਾਰਟੀਆਂ ਆ, ਠੀਕ ਆ, ਆਪਦਾ ਜ਼ੋਰ ਲਾਉਣਗੀਆਂ, ਪਰ ਜੋ ਪੰਥਕ ਫੈਸਲੇ ਹੈਗੇ ਆ ਤੇ ਉਹਦੇ ਹਿਸਾਬ ਨਾਲ ਅਸੀਂ ਪੰਥ ਦੇ ਪ੍ਰਤੀ ਸੱਚਿਆਂ ਹੋ ਕੇ ਲੜਨਾ, ਬਾਕੀ ਆਪੇ ਗੁਰੂ ਮਹਾਰਾਜ ਕਿਰਪਾ ਕਰਨਗੇ ਜੀ।